ਸ਼ਹਿਰਾਂ ਦੀ ਲਾਈਫ ਹੈ ਨਾ, ਉਹ ਕਹਿ ਲਓ ਇੱਕ ਫੋਰਮੈਲਿਟੀ ਦੀ ਲਾਈਫ ਰਹਿ ਗਈ, ਪਿਆਰ ਨਹੀਂ ਰਿਹਾ। ਭਾਵੇਂ ਆਪਾਂ ਲਾ ਲਏ ਗੁਆਂਢ ਦੇ ਵਿੱਚ ਚਾਚਾ ਤਾਇਆ ਵੀ ਬੈਠਾ ਹੋਵੇ ਤੇ ਉਹਦਾ ਦੁੱਖ ਉਹਦਾ ਹੀ ਆ, ਸਾਡਾ ਨਹੀਂ ਹੈਗਾ। ਪਰ ਇੱਥੇ ਮੈਂ ਇਹ ਦੇਖਿਆ ਵਾ, ਖੇਤ ਕਿਸੇ ਦੇ ਆ, ਵੱਟ ਕਿਸੇ ਦਾ, ਪਾਣੀ ਕਿਸੇ ਦਾ, ਡੀਜ਼ਲ ਕੋਈ ਲੈ ਕੇ ਆਂਦਾ ਪਿਆ ਵਾ, ਲੰਗਰ ਪ੍ਰਸ਼ਾਦੇ ਕਿੱਥੋਂ ਆਉਂਦੇ ਪਏ। ਯਾਨੀ ਕਿ ਇਹ ਹੈ ਕਿ ਇੱਕ ਦਾ ਦੁੱਖ ਨਹੀਂ, ਉਹ ਦੁੱਖ ਸਾਰੇ ਪਿੰਡ ਨੇ ਵੰਡ ਲਿਆ। ਸ਼ਹਿਰਾਂ ਦੇ ਵਿੱਚ ਫੋਰਮੈਲਿਟੀ ਵਾਲੀ ਜ਼ਿੰਦਗੀ ਹੈ, ਭਾਵੇਂ ਕੋਈ ਵੀ ਕੰਮ ਨੂੰ ਤੁਸੀਂ ਲਾ ਲਓ, ਇੱਕ ਕਹਿ ਲਓ ਪੂਜਾ ਪਾਠ ਦਾ ਵੀ ਹੋਵੇ ਨਾ, ਤੇ ਲੋਕੀ ਮੂੰਹ ਦਿਖਾਵੇ ਲਈ ਜਾਂਦੇ ਕਿ ਚਲ ਠੀਕ ਹੈ, ਚੱਲ ਗਏ। ਪਰ ਇੱਥੇ ਮੈਂ ਦੇਖਿਆ ਵਾ, ਉਹ ਗੁਰਦੁਆਰੇ 'ਚ ਲੰਗਰ ਲੱਗਿਆ ਹੋਇਆ ਵਾ, ਕੋਈ ਕਿਸੇ ਨੂੰ ਮਤਲਬ ਨਹੀਂ ਹੈ, ਸਾਰਾ ਆਪਣੀ ਜ਼ਿੰਮੇਵਾਰੀ ਸਮਝਦੇ ਪਏ ਕਿ ਚੱਲ ਠੀਕ ਹੈ, ਸਾਡੇ ਵੀਰ ਆ, ਸਾਡੇ ਭੈਣਾਂ ਵਾ, ਇਹਦੇ ਘਰੇ ਲੰਗਰ ਨਹੀਂ ਪਹੁੰਚਿਆ, ਉੱਥੇ ਪਹੁੰਚਾ ਕੇ ਆਓ। ਪਿਆਰ ਹੈ ਨਾ, ਮੁਹੱਬਤ ਆ ਮਿੱਟੀ ਦੇ ਨਾਲ ਆ, ਹਨਾ। ਤੇ ਆਪਣੇ ਲੋਕਾਂ ਦੀ ਨਾ ਸਿਰਫ ਦਿਖਾਵੇ ਤੇ ਰਹਿ ਗਏ, ਬ੍ਰਾਂਡ ਤੇ ਰਹਿ ਗਈ ਆਪਣੀ ਮੁਹੱਬਤ। ਤੁਸੀਂ ਬ੍ਰਾਂਡ ਚੱਜਦਾ ਪਾਇਆ, ਤੁਹਾਨੂੰ ਪਿਆਰ ਆ ਮੇਰਾ, ਪਰ ਇੱਥੇ ਨਹੀਂ ਹੈ ਭਾਜੀ। ਇੱਥੇ ਦੇਖ ਲਓ, ਵੱਟ ਵੱਟ ਤੇ ਨਾਲ ਖੜੇ ਆ, ਹਨਾ।
ਵਿਕਰਮ, ਤੁਹਾਡਾ ਜਿਹੜਾ ਐਕਸਪੀਰੀਅੰਸ ਕੀ ਆ? ਪਹਿਲਾਂ ਦੱਸੋ, ਤੁਸੀਂ ਸ਼ਹਿਰਾਂ 'ਚ ਰਹਿੰਦੇ ਆ, ਪਿਛਲੇ ਕੁਝ ਦਿਨਾਂ ਤੋਂ ਇੱਥੇ ਆਏ ਆ, ਕੀ ਫਰਕ ਕੀ ਲੱਗਾ ਸ਼ਹਿਰੀ ਲਾਈਫ ਔਰ ਜਿਹੜੀ ਪਿੰਡਾਂ ਲਾਈਫ ਹੈ?
ਤੰਜੂ ਭਾਜੀ, ਜਿਹੜੀ ਸ਼ਹਿਰਾਂ ਦੀ ਲਾਈਫ ਹੈ ਨਾ, ਉਹ ਕਹਿ ਲਓ ਇੱਕ ਫੋਰਮੈਲਿਟੀ ਦੀ ਲਾਈਫ ਰਹਿ ਗਈ, ਪਿਆਰ ਨਹੀਂ ਰਿਹਾ। ਭਾਵੇਂ ਆਪਾਂ ਲਾ ਲਏ ਗੁਆਂਢ ਦੇ ਵਿੱਚ ਚਾਚਾ ਤਾਇਆ ਵੀ ਬੈਠਾ ਹੋਵੇ ਤੇ ਉਹਦਾ ਦੁੱਖ ਉਹਦਾ ਹੀ ਆ, ਸਾਡਾ ਨਹੀਂ ਹੈਗਾ। ਪਰ ਇੱਥੇ ਮੈਂ ਇਹ ਦੇਖਿਆ ਵਾ, ਖੇਤ ਕਿਸੇ ਦੇ ਆ, ਵੱਟ ਕਿਸੇ ਦਾ, ਪਾਣੀ ਕਿਸੇ ਦਾ, ਡੀਜ਼ਲ ਕੋਈ ਲੈ ਕੇ ਆਂਦਾ ਪਿਆ ਵਾ, ਲੰਗਰ ਪ੍ਰਸ਼ਾਦੇ ਕਿੱਥੋਂ ਆਉਂਦੇ ਪਏ। ਯਾਨੀ ਕਿ ਇਹ ਹੈ ਕਿ ਇੱਕ ਦਾ ਦੁੱਖ ਨਹੀਂ, ਉਹ ਦੁੱਖ ਸਾਰੇ ਪਿੰਡ ਨੇ ਵੰਡ ਲਿਆ ਤੇ ਉਹ ਬੰਦੇ ਨੂੰ ਮਹਿਸੂਸ ਵੀ ਨਹੀਂ ਹੁੰਦਾ।
ਜਾਂ ਦੁੱਖ ਵੰਡਿਆ ਵਾ ਕਹਿੰਦੇ ਘਟ ਜਾਂਦਾ, ਵੰਡਿਆ ਵੱਧ
ਘਟ ਜਾਂਦਾ। ਤੇ ਸ਼ਹਿਰਾਂ ਦੇ ਵਿੱਚ ਫੋਰਮੈਲਿਟੀ ਵਾਲੀ ਜ਼ਿੰਦਗੀ ਹੈ, ਭਾਵੇਂ ਕੋਈ ਵੀ ਕੰਮ ਨੂੰ ਤੁਸੀਂ ਲਾ ਲਓ, ਇੱਕ ਕਹਿ ਲਓ ਪੂਜਾ ਪਾਠ ਦਾ ਵੀ ਹੋਵੇ ਨਾ, ਤੇ ਲੋਕੀ ਮੂੰਹ ਦਿਖਾਵੇ ਲਈ ਜਾਂਦੇ ਕਿ ਚਲ ਠੀਕ ਹੈ, ਚੱਲ ਗਏ। ਪਰ ਇੱਥੇ ਮੈਂ ਦੇਖਿਆ ਵਾ, ਉਹ ਗੁਰਦੁਆਰੇ 'ਚ ਲੰਗਰ ਲੱਗਿਆ ਹੋਇਆ ਵਾ, ਕੋਈ ਕਿਸੇ ਨੂੰ ਮਤਲਬ ਨਹੀਂ ਹੈ, ਸਾਰਾ ਆਪਣੀ ਜ਼ਿੰਮੇਵਾਰੀ ਸਮਝਦੇ ਪਏ ਕਿ ਚੱਲ ਠੀਕ ਹੈ, ਸਾਡੇ ਵੀਰ ਆ, ਸਾਡੇ ਭੈਣਾਂ ਵਾ, ਇਹਦੇ ਘਰੇ ਲੰਗਰ ਨਹੀਂ ਪਹੁੰਚਿਆ, ਉੱਥੇ ਪਹੁੰਚਾ ਕੇ ਆਓ। ਇੱਥੇ ਬੰਨ ਤੇ ਵੀਰ ਯਾਨੀ ਕੀ ਕਰਦੇ ਪਏ ਸੇਵਾ, ਉੱਥੇ ਲੰਗਰ ਪਹੁੰਚਾ ਕੇ ਆਓ। ਯਾਨੀ ਸਾਰੇ ਵੀਰ ਆਪਣੀ ਆਪਣੀ ਜ਼ਿੰਮੇਵਾਰੀ ਸਮਝਦੇ ਪਏ ਆ।
ਤੁਸੀਂ ਦੱਸੋ, ਮੇਰੇ ਸਾਨੂੰ ਡੇਢ ਕੁ ਮਹੀਨਾ ਹੋ ਗਿਆ ਪਾਣੀ ਦੇ ਵਿੱਚ ਇੱਥੇ।
ਹਾਂਜੀ ਸਰ, ਡੇਢ ਮਹੀਨਾ ਹੋ ਗਿਆ।
ਕੀ ਮਤਲਬ ਫਰਕ ਕੀ ਹੈ? ਜਿੱਦਾਂ ਹੁਣ ਇਹਨਾਂ ਨੇ ਦੱਸਿਆ ਕਿ ਸ਼ਹਿਰੀ ਲਾਈਫ ਦਾ, ਤੁਸੀਂ ਲੋਕ ਕਿੱਦਾਂ ਰਹਿੰਦੇ ਆ ਇੱਥੇ?
ਸਰ, ਸਾਡੇ ਕੋਈ ਭਲਾ ਜਿੰਨਾ ਮਰਜ਼ੀ ਦੁਸ਼ਮਣੀ ਵੀ ਹੋਵੇ ਨਾ, ਉਹਦਾ ਵੀ ਸਾਥ ਦਿੱਤਾ ਜੀ ਸਾਡੇ ਬੰਦਿਆਂ ਨੇ ਇੱਥੇ। ਕਿਸੇ ਨਾਲ ਮਤਲਬ ਜ਼ਿਆਦਾ ਨਹੀਂ ਕਿ ਜੋ ਡੁੱਬਦਾ ਆ ਉਹਨੂੰ ਜਾ ਕੇ ਕੱਢਿਆ ਹੀ ਆ।
ਜਿੱਦਾਂ ਆਪਾਂ ਕਹਿ ਲਈਏ ਕਿ ਜੇ ਕਿਸੇ ਨੂੰ ਨਾਰਾਜ਼ਗੀ ਉਹ ਆਪਣੀ ਜਗ੍ਹਾ ਤੇ ਆ, ਲੇਕਿਨ ਜਦੋਂ ਇਹ ਦੁੱਖ ਆ ਤਾਂ ਉਹ ਵੰਡ ਲੈਣਾ ਵਾ ਸਾਰਿਆਂ ਨੇ।
ਹਾਂਜੀ, ਸਭ ਨੇ ਵੰਡਿਆ ਜੀ, ਦੋ ਜਿਹੜੀ ਨਾਰਾਜ਼ਗੀ ਸਭ ਉਦੋਂ ਭੁੱਲ ਗਈ ਜੀ, ਪਾਣੀ ਆਇਆ ਕਿ ਹਰ ਇੱਕ ਦੇ ਸਾਥ ਬਰਾਬਰ ਖੜੇ ਜੀ।
ਤੰਜੂ ਭਾਜੀ, ਮੈਂ ਤੁਹਾਨੂੰ ਦੱਸਦਾ, ਹੁਣ ਅਸੀਂ ਕੱਲ੍ਹ ਲੰਗਰ ਬਣਾਉਣਾ ਸੀਗਾ, ਅਸੀਂ ਸ਼ਾਮੀ 7 ਵਜੇ ਤੋਂ ਲੱਗੇ, ਸਵੇਰੇ 6 ਸਾਨੂੰ ਵੱਜ ਗਏ ਤੇ ਮਹੱਲੇ 'ਚੋਂ ਕੋਈ ਉੱਠ ਕੇ ਨਹੀਂ ਆਇਆ। ਤੇ ਅਸੀਂ ਜਦੋਂ ਪੈਕ ਕਰਕੇ ਗੱਡੀਆਂ 'ਚ ਲੱਦ ਲਿਆ ਨਾ, ਤੇ ਸਾਨੂੰ ਇੰਨੀ ਬੇਫਿਕਰੀ ਹੋ ਗਈ ਕਿ ਸਾਨੂੰ ਪਤਾ ਉੱਥੇ ਪਿੰਡ ਸਾਡਾ ਹੈਗਾ ਵਾ, ਸਾਰੇ ਨਾਲ ਹੀ ਯਾਨੀ ਕਿ ਐਂਡ ਲਵੰਡ ਆਪਣੇ ਸਾਰੇ ਪਤੀਲੇ ਪੁਤਲੇ ਉਤਾਰ ਕੇ ਸਾਰਾ ਵਢਵਾ ਦੇਣਾ, ਵਧੀਆ ਥਾਂ 'ਤੇ ਪਹੁੰਚਾ ਦੇਣਾ। ਹੁਣ ਆਹ ਫਰਕ ਆ ਪਿੰਡ ਤੇ ਸ਼ਹਿਰ 'ਚ। ਮੇਰੇ ਮਹੱਲੇ 'ਚ ਘੱਟੋ ਘੱਟ 20 ਘਰ ਹੋਣੇ ਆ ਤੇ 20 ਘਰ 'ਚੋਂ ਇੱਕ ਘਰ ਵੀ ਬਾਹਰ ਨਹੀਂ ਆਇਆ, ਕਿਸੇ ਨੇ ਇਹ ਨਹੀਂ ਪੁੱਛਿਆ ਕਿ ਹਾਂਜੀ ਤੁਸੀਂ ਕੀ ਕਰਨ ਲੱਗੇ, ਕੀ ਨਹੀਂ ਕਰਨ ਲੱਗੇ। ਪਰ ਇੱਥੇ ਦੇਖੋ ਭਾਈ ਦੀ ਗੱਲ ਆ, ਭਾਵੇਂ ਕੋਈ ਸੱਤ ਬੇਗਾਨਾ ਵੀ ਹੋਵੇ, ਰੁੱਸਿਆ ਵੀ ਹੋਵੇ, ਲੜਿਆ ਵੀ ਹੋਵੇ, ਤੇ ਜਦੋਂ ਹੜ੍ਹ ਆਇਆ ਵਾ ਤੇ ਸਭ ਤੋਂ ਪਹਿਲਾਂ ਭਾਜੀ ਹੋਰੀ ਕਹਿੰਦੇ ਅਸੀਂ ਉਹਨਾਂ ਦੇ ਘਰੇ ਜਾ ਕੇ ਯਾਨੀ ਕਿ ਸਮਾਨ ਕੱਢ ਕੇ ਲੈ ਕੇ ਆਏ। ਇਹ ਫਰਕ ਆ ਭਾਜੀ ਪਿੰਡ ਤੇ ਸ਼ਹਿਰ ਦਾ।
ਜਿੱਦਾਂ ਹੁਣ ਮੈਂ ਇਹਨਾਂ ਨਾਲ ਇਹੀ ਗੱਲ ਕਰਦਾ ਸੀਗਾ ਕਿ ਆਪਾਂ ਲੰਗਰ ਲਿਆਏ ਨਾ ਤੇ ਇਹਨਾਂ ਕੋ ਆਇਆ, ਇਹਨਾਂ ਨੇ ਆਪਣਾ ਤਾਂ ਜਿਹੜਾ ਲੈਣਾ ਸੀਗਾ, ਜਿਹੜਾ ਦੂਜਿਆਂ ਦਾ ਪਹਿਲਾਂ ਪਹੁੰਚਾਉਣ ਦੀ ਕੋਸ਼ਿਸ਼ ਕੀਤੀ।
ਜੀ, ਜਿੱਦਾਂ ਬੰਨ ਤੇ
ਹਾਂਜੀ ਭਾਜੀ, ਇੱਦਾਂ ਹੀ।
ਇੱਦਾਂ ਹੀ ਹੈ।
ਹਾਂਜੀ, ਇੱਦਾਂ ਹੀ ਭਾਜੀ।
ਹੁਣ ਮੈਂ ਬੰਨ ਤੇ ਵੀ ਦੇਖ ਰਿਹਾ ਸੀਗਾ ਕਿ ਬੰਨ ਤੇ ਵੀ ਜਦੋਂ ਅਸੀਂ ਆਏ, ਉਹ ਕਹਿੰਦੇ ਭਾਜੀ ਪਹਿਲਾਂ ਅਸੀਂ ਬੰਨ ਤੇ ਸਾਡੇ ਜਿਹੜੇ ਨਾ ਲੱਗੇ ਪਏ ਸੇਵਾ ਦੇ ਵਿੱਚ, ਪਹਿਲਾਂ ਉਹਨਾਂ ਲਈ ਲੰਗਰ ਪਹੁੰਚਾ ਲਈਏ, ਬਾਕੀ ਬਾਅਦ 'ਚ ਦੇਖਦੇ ਹਾਂ।
ਹਾਂਜੀ, ਇੱਦਾਂ ਹੀ ਭਾਜੀ। ਸਾਡਾ ਮਤਲਬ ਜਿੱਦਾਂ ਮਰਜ਼ੀ ਕੋਈ ਦੁੱਖ ਵੈਰ ਵਾਲਾ ਬੰਦਾ ਸਭ ਭੁੱਲ ਜਾਂਦਾ ਇਸ ਟਾਈਮ 'ਤੇ, ਕਿ ਇਕੱਠੇ ਹੋ ਕੇ ਤੁਰ ਪਈਦਾ ਜੀ ਇਸ ਕੰਮ ਨੂੰ।
ਹਾਂਜੀ।
ਫਾਰਮੈਲਿਟੀ ਨਹੀਂ ਕੋਈ ਵੀ?
ਨਹੀਂ ਭਾਜੀ, ਨਾ।
ਭਾਜੀ, ਇਹ ਜਿਹੜੇ ਪਿਆਰ ਆ ਨਾ, ਮੁਹੱਬਤ ਆ, ਮਿੱਟੀ ਦੇ ਨਾਲ ਆ, ਹਨਾ? ਤੇ ਆਪਣੇ ਲੋਕਾਂ ਦੇ ਨਾ ਸਿਰਫ ਦਿਖਾਵੇ ਤੇ ਰਹਿ ਗਏ, ਬ੍ਰਾਂਡ ਤੇ ਰਹਿ ਗਈ ਆਪਣੀ ਮੁਹੱਬਤ। ਤੁਸੀਂ ਬ੍ਰਾਂਡ ਚੱਜਦਾ ਪਾਇਆ, ਤੁਹਾਡੇ ਨਾਲ ਪਿਆਰ ਆ ਮੇਰਾ, ਪਰ ਇੱਥੇ ਨਹੀਂ ਹੈ ਭਾਜੀ। ਇੱਥੇ ਦੇਖ ਲਓ, ਵੱਟ ਵੱਟ ਤੇ ਨਾਲ ਖੜੇ ਆ, ਹਨਾ? ਰੋਟੀ ਦੀ ਬੁਰਕੀ ਇੱਕ ਹੋਏਗੀ ਤੇ ਮੇਰੇ ਹਿਸਾਬ ਨਾਲ ਚਾਰੋਂ। ਹੁਣ ਮੈਨੂੰ ਨਹੀਂ ਉੱਥੇ ਪਤਾ ਕਿਹੜਾ ਚਾਚਾ ਸੀ, ਕਿਹੜਾ ਤਾਇਆ ਸੀ, ਕਿਹੜਾ ਪਿਓ ਸੀ, ਦਾਦਾ ਸੀਗਾ। ਉਹ ਇੱਧਰ ਆਓ, ਦੇਸੀ ਘਿਓ ਦਾ ਕੜਾਹ ਖਾ, ਇੱਧਰ ਆ ਬਾਪੂ, ਪਹਿਲਾਂ ਰੋਟੀ ਖਾ ਲੈ, ਠੰਡਾ ਪਾਣੀ ਪੀ, ਉਹ ਡੀਜ਼ਲ ਭਰਾ ਆਪਣੇ ਟਰੈਕਟਰ 'ਚ। ਯਾਨੀ ਇਹ ਚੀਜ਼ਾਂ ਨਜ਼ਰ ਆਉਂਦੀਆਂ, ਪਰ ਆਪਣੇ ਸ਼ਹਿਰਾਂ 'ਚ ਭਾਜੀ ਫੋਰਮੈਲਿਟੀ ਰਹਿ ਗਈਆਂ।
ਆਪਾਂ ਰਹਿ ਗਏ ਏਸੀ ਵਾਲੇ, ਮਿੱਟੀ ਵਾਲੇ।
ਉਹ ਆਪਾਂ ਭਾਜੀ, ਮੈਂ ਹੁਣ ਉਹੀ ਗੱਲ ਕਰਦਾ ਸੀਗਾ ਕਿ ਦੇਖੋ, ਪੁਰਾਣਾ ਟਾਈਮ ਚੇਤੇ ਕਰਦੇ ਹਨਾ ਆਪਾਂ ਚੀਜ਼ ਤੇ ਕਿ ਗਰੀਬੀ ਚੰਗੀ ਸੀਗੀ, ਕੋਠੇ ਤੇ ਪੈ ਗਏ ਸਾਰੇ ਜਾਣੇ, ਸਾਰਾ ਟੱਬਰ ਹਨਾ, ਮਾਂ ਪਿਓ, ਚਾਚੇ ਤਾਏ, ਭੈਣ ਭਰਾ, ਸਾਰੇ ਦੁੱਖ ਸੁੱਖ ਸਾਂਝੇ ਕਰ ਲਏ। ਹੁਣ ਘਰੇ ਵੜੋ, ਹਰ ਕਮਰੇ 'ਚ ਏਸੀ ਲੱਗਿਆ, ਹਰ ਇੱਕ ਕਮਰੇ 'ਚ ਐਲਈਡੀ ਲੱਗੇ। ਪਿਓ ਨੂੰ ਗੱਲ ਕੀਤੇ ਕਈ ਵੇਲੇ ਹਫਤਾ ਹਫਤਾ ਨਿਕਲ ਜਾਂਦਾ। ਘਰੇ ਵੜੋ, ਪਿਓ ਸੁੱਤਾ ਹੁੰਦਾ ਆਪਣੇ ਕਮਰੇ 'ਚ, ਉਹਨੂੰ ਤੰਗ ਨਹੀਂ ਕਰਨਾ। ਆਪ ਆਓ ਤੇ ਕੰਮ ਤੇ ਨਿਕਲ ਜਾਓ ਕਿ ਹਾਂ ਪਿਓ ਨੂੰ ਹੁੰਦਾ ਕਿ ਚੱਲ ਮੁੰਡਾ ਸੁੱਤਾ, ਮੁੰਡਾ ਸੁੱਤਾ ਰਵੇ। ਯਾਨੀ ਕੋਈ ਹੈ ਹੀ ਨਹੀਂਗਾ ਭਾਜੀ, ਸਿਰਫ ਇੱਕ ਮੋਹ ਮਾਇਆ ਰਹਿ ਗਈ ਮੇਰੇ ਹਿਸਾਬ ਨਾਲ। ਸਾਰਾ ਇੱਕ ਪਿਆਰ ਤੇ ਇੱਕ ਟੈਕਨੋਲੋਜੀ ਨੇ ਸ਼ਹਿਰ ਖਾ ਲਿਆ ਭਾਜੀ।
ਤੁਹਾਡੇ ਇੱਥੇ ਮਤਲਬ ਮੈਨੂੰ ਲੱਗਦਾ ਜੇ ਕੋਠਿਆਂ ਤੇ ਸੌਂਦੇ ਲੋਕ।
ਸਾਡੇ ਭਾਜੀ ਇਕੱਠੇ ਹੀ ਆ ਸਾਰੇ। ਹਾਂਜੀ।
ਕਿੱਦਾਂ ਸੌਂਦੇ, ਕਿੱਦਾਂ ਇਕੱਠੇ, ਮਤਲਬ ਕੋਠੇ ਤੇ?
ਇਕੱਠੇ ਭਾਜੀ, ਸਭ ਹੀ ਇੱਕ ਹੀ ਥਾਂ ਹੀ ਪਏ ਆ, ਕੋਈ ਫਰਕ ਨਹੀਂ ਹੈਗਾ ਕਿਸੇ ਦਾ ਵੀ, ਸਭ ਨਜ਼ਾਰਿਆਂ ਨਾਲ।
ਅੱਛਾ, ਮੈਨੂੰ ਇਹ ਦੱਸੋ, ਹੁਣ ਚਲੋ ਪਾਣੀ ਦੇ ਵਿੱਚ ਆ ਜਾਂ ਕੁਝ ਵੀ ਆ, ਚਿਹਰੇ ਫਿਰ ਵੀ ਹੱਸਣ ਡੇ ਸਭ।
ਭਾਜੀ ਖੁਸ਼ ਹੀ ਰਹੀਦਾ, ਹੁਣ ਪਾਣੀ ਤੇ ਆਉਂਦਾ ਰਹਿਣਾ। ਹੁਣ 5-5 6-6 ਫੁੱਟ ਰੇਤਾ ਹੀ ਪੈਲੀਆਂ ਪਈ, ਕੋਈ ਫਸਲ ਦੀ ਆਸ ਨਹੀਂ, ਰੋਈ ਜਾਵਾਂਗੇ ਤੇ ਫੇਰ ਕੀ ਹੋਊਗਾ? ਇਹਦੇ ਅਖੀਰੀ ਫੇਰ ਇਦਾਂ ਹੀ ਹੱਸ ਖੇਡ ਕੇ ਭਾਈ ਦਿਨ ਚੱਲਣੇ ਆ, ਤੇ ਜੇ ਰੋਈ ਗਿਆ ਤੇ ਫਿਰ ਤੇ ਸਮਝੀ ਗਏ, ਆਪਾਂ ਹੀ ਲੰਘ ਜਾਣਾ ਫਸਲ ਦੇ ਨਾਲ ਲੰਘ ਜਾਵਾਂਗੇ।
ਭਾਜੀ, ਸਾਡੇ ਹਲਵਾਈ ਨੂੰ ਦੋ ਕੱਪ ਚਾਹ ਦੇ ਪਿਲਾਣੇ ਪੈ ਜਾਣ ਨਾ ਜੇ ਵੱਡੀਆਂ ਨੂੰ, ਤੇ ਉਹਨਾਂ ਨੂੰ ਜਾਨ ਤੇ ਪੈ ਜਾਂਦੀ ਆ ਕਿ ਜਾ ਕੇ ਆਪਣੀ ਮਾਂ ਨੂੰ ਕਹਿ ਦੇ ਜਾਂ ਆਪਣੀ ਜਨਾਨੀ ਨੂੰ ਕਹਿ ਦੇ ਕਿ ਚਾਹ ਬਣਾ ਲਿਆਵੇ ਹਲਵਾਈਆਂ ਲਈ। ਇਹ ਹਿਸਾਬ ਆ ਸਾਡੇ ਭਾਜੀ।
ਸਾਡੇ ਤੇ ਭਾਜੀ ਹੁਣ 9 ਘਰ ਜਿਨ੍ਹਾਂ ਦੇ ਡਿੱਗੇ, ਉਹਨਾਂ ਵੀ ਇੱਥੇ ਬੰਦਿਆਂ ਨੇ ਤਰੇਲੀ ਨਹੀਂ ਲਿਆਂਦੀ। ਉਹ ਵੀ ਕਿ ਰੱਬ ਦੇ ਆਸਰੇ ਆ, ਕਹਿੰਦੇ ਗੱਲ ਹੀ ਕੋਈ ਨਹੀਂ, ਮਹਾਰਾਜ ਦੀ ਕਿਰਪਾ ਚਾਹੀਦੀ।
ਜਿਹੜੇ ਰੱਬ ਨੇ ਕੀਤਾ ਆਪੇ ਸੈੱਟ ਕਰੂ।
ਹਾਂਜੀ, ਪਰਿਵਾਰ ਆਉਂਦੇ ਸਹੀ ਸਲਾਮਤ ਸਾਡਾ, ਬਸ ਇਹੀ।
ਆ ਦੇਖੋ, ਦੋਵਾਂ ਦੇ ਵਿੱਚ ਫਰਕ ਹੈ। ਇਹ ਸਾਡੇ ਵੀਰ ਵੈਸੇ ਆਏ ਸੇਵਾ ਨੂੰ ਆ, ਪਰ ਕਹਿੰਦੇ ਜਿਹੜੇ ਸਾਡੀ ਲਾਈਫ ਉਹ ਫਾਰਮੈਲਿਟੀ ਵਾਲੀ ਹੈ, ਤੇ ਇਹ ਕਹਿੰਦੇ ਕਿ ਸਾਡੀ ਕੋਈ ਗੱਲ ਨਹੀਂ, ਚੜ੍ਹਦੀ ਕਲਾ, ਚਾਹੇ ਪਾਣੀ ਆਏ ਚਾਹੇ ਕੁਝ ਵੀ ਹੋਵੇ, ਚੜ੍ਹਦੀ ਕਲਾ ਜੀ ਸਾਰਾ ਕੁਝ।